ਆਪਾਂ ਆਪਣੀਆਂ ਤਿੰਨੇ ਮਸ਼ੀਨਾਂ ਤੇ ਡੀਜ਼ਲ ਟੈਂਕ ਫੁੱਲ ਕਰਾਉਣ ਤੋਂ ਬਾਅਦ ਤੇ ਤਿੰਨ ਨੰਬਰ ਮਸ਼ੀਨ ਦੇ ਵਿੱਚ ਡੀਜ਼ਲ ਦੀ ਇੱਕ ਕੇਨ ਪਾਉਣ ਤੋਂ ਬਾਅਦ ਜਿਹੜੀ ਆਪਣੀ ਪੰਜ ਨੰਬਰ ਮਸ਼ੀਨ ਆ, ਇਹਦੇ ਲਈ ਵੀ ਆ ਗਏ। ਰੋਟੀ ਪਾਣੀ ਇਹ ਮੁੰਡਿਆਂ ਨੂੰ ਪਹਿਲਾਂ ਫੜਾ ਗਏ ਸੀ, ਹੁਣ ਇਹਨਾਂ ਦੇ ਪੀਣ ਵਾਸਤੇ ਪਾਣੀ ਲੈ ਕੇ ਆਇਆ। ਤੇ ਆਪਣੇ ਆਉਂਦਿਆਂ ਨੂੰ ਮੁੰਡਿਆਂ ਨੇ ਮਸ਼ੀਨ ਚਲਾਈ ਉਹ ਆ, ਪਿੱਛੇ ਫਲੀਆਂ ਤੇ ਦਾਣੇ ਚੈੱਕ ਕਰਦੇ ਆ ਮਸ਼ੀਨ ਦੇ। ਆਪਾਂ ਨੇ ਖੇਤ ਵਾਲੇ ਬੰਦੇ ਨੂੰ ਜਿਹੜਾ ਸੀਫਾ ਵਾਲਾ ਮਾਲ ਆ ਉਹ ਚੈੱਕ ਕਰਾਤਾ, ਤਸੱਲੀ ਕਰਾਤੀ, ਤੇ ਹੁਣ ਮਸ਼ੀਨ ਰੋਕ ਕੇ ਇਹਨਾਂ ਬੰਦਿਆਂ ਨੂੰ ਜਿਹੜੇ ਟੈਂਕ ਦੇ ਵਿੱਚ ਦਾਣੇ ਨੇ ਉਹ ਚੈੱਕ ਕਰਵਾਉਣੇ ਆ। ਤੇ ਉਹ ਤੋਂ ਬਾਅਦ ਇਹ ਮੁੰਡਿਆਂ ਕੋਲ ਉਰੇ ਵੀਹ ਕਿੱਲਿਆਂ ਦਾ ਇਹ ਘੇਰਾ, ਇਹ ਵੱਢੀ ਜਾਣਗੇ। ਆਪਾਂ ਜੇ ਕਿਸੇ ਗਾਹਾਂ ਪਛਾਂ ਮਸ਼ੀਨ ਕੋਲ ਜਾਣਾ ਹੋਇਆ ਤਾਂ ਜਾ ਆਵਾਂਗੇ। ਤੇ ਇਹਨਾਂ ਕੋਲ ਇੱਥੇ ਚਾਰ ਪੰਜ ਘੰਟਿਆਂ ਦਾ ਕੰਮ ਹੈਗਾ, ਇਹ ਮੁੰਡੇ ਇਹ ਖੇਤ ਦੀ ਵਾਢੀ ਕਰੀ ਜਾਣਗੇ। ਇਹ ਖੇਤ ਜਿਹੜੇ ਸਾਹਮਣੇ ਤੁਸੀਂ ਉਹ ਨਿੰਮ ਦੇ ਦਰਖਤ ਦੇਖ ਰਹੇ ਹੋ, ਇੱਧਰੋਂ ਉੱਥੇ ਤੱਕ ਆ, ਤੇ ਇੱਧਰ ਜਿਹੜਾ ਆਹ ਦਰਖਤ ਆ ਗਿਆ ਨਿੰਮ ਦਾ ਇਹਦੇ ਤੱਕ ਆ, ਤੇ ਇੱਧਰ ਜਿਹੜਾ ਸਾਹਮਣੇ ਆ ਕਿੱਕਰ ਦਾ ਦਰਖਤ ਖੜਾ ਇਹਦੇ ਤੱਕ ਆ। ਇਹ ਵੀਹ ਕਿੱਲਿਆਂ ਦੇ ਮੂੰਹ ਨਾਲ ਕਹਿੰਦੇ ਨੇ। ਬਾਕੀ ਇੱਕ ਰਾਊਂਡ ਲਾਉਣ ਤੋਂ ਬਾਅਦ ਮਸ਼ੀਨ ਦਾ ਫਿਰ ਇਹਨਾਂ ਖੇਤ ਵਾਲੇ ਬੰਦਿਆਂ ਤੋਂ ਲਿਖਦੇ ਆ, ਤੇ ਉਹ ਤੋਂ ਬਾਅਦ ਫਿਰ ਆਪਾਂ ਚਾਹੇ ਆਪਣੀ ਇੱਕ ਨੰਬਰ, ਚਾਹੇ ਤਿੰਨ ਨੰਬਰ ਤੇ ਚਾਹੇ ਚਾਰ ਨੰਬਰ ਮਸ਼ੀਨ ਕੋਲ ਵਗ ਜਾਂਗੇ। ਇਹ ਮਸ਼ੀਨ ਆ ਜਿਹੜੀ ਇਹ ਆਪਣੀ ਚੱਲੀ ਜਾਊਗੀ। ਆਪਾਂ ਨੇ ਖੇਤ ਵਾਲੇ ਨੂੰ ਦਾਣੇ ਚੈੱਕ ਕਰਾਤੇ, ਦਾਣੇ ਚੈੱਕ ਕਰਵਾਉਣ ਤੋਂ ਬਾਅਦ ਮਸ਼ੀਨ ਦੁਬਾਰਾ ਚਲਾਤੀ ਤੇ ਖੇਤ ਵਾਲੇ ਦੀ ਦਾਣਿਆਂ ਕੰਨੀਓਂ ਵੀ ਤਸੱਲੀ ਆ, ਤੇ ਜਿਹੜਾ ਸੀਫਾ ਵਾਲਾ ਮਾਲ ਆ ਉਹਦੇ ਕੰਨੀਓਂ ਵੀ ਤਸੱਲੀ ਆ। ਇਹ ਮਸ਼ੀਨ ਹੁਣ ਆਪਣੀ ਇੱਥੇ ਚੱਲੀ ਜਾਊਗੀ, ਇਹਦੇ ਕੋਲ ਚਾਰ ਪੰਜ ਘੰਟੇ ਦਾ ਕੰਮ ਆ। ਇੱਕ ਤਾਂ ਸਭ ਤੋਂ ਪਹਿਲਾਂ ਜਿਹੜੀ ਆਪਣੀ ਇੱਥੇ ਇੱਕ ਨੰਬਰ ਮਸ਼ੀਨ ਆਪਾਂ ਉਹਦੇ ਕੋਲ ਚੱਲ ਕੇ ਆਉਣਾ, ਉਹ ਮਸ਼ੀਨ ਦਾ ਕੰਮ ਕਾਰ ਦੇਖ ਕੇ ਆਉਣਾ, ਤੇ ਇੱਕ ਦੋ ਰਸਤੇ ਦੇਖਣੇ ਨੇ ਉਹ ਮਸ਼ੀਨ ਵਾਸਤੇ, ਉਹ ਰਸਤੇ ਦੇਖ ਲੈਂਦੇ ਆ, ਤੇ ਅੱਗੇ ਕਿਹੜੇ ਕਿਹੜੇ ਖੇਤ ਵੱਢਣੇ ਨੇ ਉਹ ਮਸ਼ੀਨ ਨੇ, ਉਹ ਖੇਤ ਦੇਖ ਲੈਂਦੇ ਆ। ਤੇ ਉਹ ਤੋਂ ਬਾਅਦ ਫਿਰ ਆਪਾਂ ਜੇ ਟਾਈਮ ਲੱਗਾ ਤਾਂ ਆਪਣੀ ਤਿੰਨ ਜਾਂ ਚਾਰ ਨੰਬਰ ਮਸ਼ੀਨ ਕੋਲ ਚੱਲਾਂਗੇ। ਇਹ ਮਸ਼ੀਨ ਓਕੇ ਆ, ਤੇ ਇਹ ਤੋਂ ਬਾਅਦ ਹੁਣ ਆਪਾਂ ਸਭ ਤੋਂ ਪਹਿਲਾਂ ਆਪਣੀ ਜਿਹੜੀ ਇੱਕ ਨੰਬਰ ਮਸ਼ੀਨ ਆ ਉਹਦੇ ਕੋਲ ਚੱਲ ਕੇ ਆਉਣਾ ਆ।
ਆਪਾਂ ਆਪਣੀ ਪੰਜ ਨੰਬਰ ਮਸ਼ੀਨ ਨੂੰ ਚਲਾਉਣ ਤੋਂ ਬਾਅਦ ਆਪਣੀ ਇੱਕ ਨੰਬਰ ਮਸ਼ੀਨ ਆ ਜਿਹੜੀ, ਇਹਦੇ ਕੋਲ ਆ ਗਏ ਤੇ ਆਪਣੇ ਆਉਣ ਤੋਂ ਪਹਿਲਾਂ ਮੁੰਡਿਆਂ ਨੇ ਜਿਹੜਾ ਖੇਤ ਦੇਖ ਰਹੇ ਹੋ, ਖੇਤ ਦੀ ਵਾਢੀ ਦਾ ਕੰਮ ਨਿਬੇੜਤਾ ਤੇ ਨਾਲ ਲੱਗ ਮੈਂ ਖੇਤ ਦੇ ਵਿੱਚ ਲਾ ਰੱਖੀ ਆ। ਆਪਾਂ ਜਿਹੜਾ ਰਸਤਾ ਦੇਖਣ ਆਏ ਸੀ ਉਹ ਆਹ ਰਸਤਾ ਸੀ ਜਿਹੜਾ ਤੁਸੀਂ ਸਾਹਮਣੇ ਦੇਖ ਰਹੇ ਹੋ। ਇਹ ਰਸਤਾ ਪਹਿਲਾਂ ਬਿਲਕੁਲ ਤੰਗ ਹੁੰਦਾ ਸੀ, ਜਿਹੜੀ ਇਹਨਾਂ ਦੇ ਆਹ ਖਾਲ ਬਣਿਆ ਪੱਕਾ, ਇਹ ਨਵਾਂ ਬਣਿਆ, ਜਿਹਦੇ ਕਰਕੇ ਇਹ ਰਸਤਾ ਖਾਸਾ ਖੁੱਲ੍ਹ ਗਿਆ। ਨਹੀਂ ਇਹ ਰਸਤਾ ਟਰੈਕਟਰ ਦਾ ਹੁੰਦਾ ਸੀ ਲਖਣ ਵਾਸਤੇ ਤੇ ਮਸ਼ੀਨ ਖਾਸੀ ਔਖੀ ਜਾਂਦੀ ਸੀ ਇੱਥੋਂ ਦੀ। ਆਪਾਂ ਇਹ ਰਸਤਾ ਦੇਖਣ ਵਾਸਤੇ ਆਏ ਸੀ ਤੇ ਜਦੋਂ ਆ ਕੇ ਉਰੇ ਦੇਖਿਆ ਤਾਂ ਰਸਤਾ ਜਿਹੜਾ ਇਹ ਵਧੀਆ ਖੁੱਲ੍ਹਾ ਬਣ ਗਿਆ ਤੇ ਹੌਲੀ ਹੌਲੀ ਸਾਰੇ ਪਿੰਡਾਂ ਦੇ ਵਿੱਚ ਇੱਥੋਂ ਜਿਹੜੀ ਰਸਤਿਆਂ ਦੀ ਦਿੱਕਤ ਆ ਉਹ ਖਤਮ ਹੁੰਦੀ ਜਾਂਦੀ ਆ। ਤੇ ਮਸ਼ੀਨ ਆਪਣੀ ਚੱਲ ਰਹੀ ਆ, ਬਾਕੀ ਚੱਲਦੇ ਆ ਮਸ਼ੀਨ ਤੇ ਲਵੇ, ਕਰਦੇ ਆ ਬੰਦਿਆਂ ਨਾਲ ਗੱਲਬਾਤ ਤੇ ਇਹਨਾਂ ਕੋਲ ਬਹਿਣਾ ਪੰਜ ਸੱਤ ਮਿੰਟ, ਉਹ ਤੋਂ ਬਾਅਦ ਜੇ ਆਪਾਂ ਨੂੰ ਲੋੜ ਪਈ ਤਾਂ ਆਪਾਂ ਆਪਣੀ ਤਿੰਨ ਨੰਬਰ ਮਸ਼ੀਨ ਕੋਲ ਵਗ ਜਾਂਗੇ ਤੇ ਜੇ ਜਾਨੂ ਜਿਹੜੇ ਪੰਜ ਨੰਬਰ ਮਸ਼ੀਨ ਵਾਲੇ ਮੁੰਡੇ ਨੇ ਉਹਨਾਂ ਨੇ ਖੇਤ ਦੀ ਵਾਢੀ ਦਾ ਕੰਮ ਨਿਬੇੜਤਾ, ਆਪਾਂ ਦੁਬਾਰਾ ਉਹਨਾਂ ਕੋਲ ਵਗ ਜਾਂਗੇ, ਗਾਹਾਂ ਜਾ ਕੇ ਉਹ ਮਸ਼ੀਨ ਨੂੰ ਗਾਹਾਂ ਦੂਜੇ ਖੇਤ ਦੇ ਵਿੱਚ ਚਲਵਾ ਦਾਂਗੇ। ਕਿਉਂ ਮਾਮਾ, ਤੂੰ ਕੀ ਕਹੇਂਗਾ ਰਸਤੇ ਬਾਰੇ? ਹੈ ਤੂੰ ਕੀ ਕਹੇਂਗਾ ਰਸਤੇ ਬਾਰੇ?
ਹੈਂ, ਰਸਤਾ ਤਾਂ ਬਹੁਤ ਵਧੀਆ ਹੈ।
ਅੱਛਾ
ਹੂੰ, ਪਿਛਲੀ ਵਾਰ ਮੈਂ ਇਕਤਾਲੀ ਇੰਚੀ ਲੈ ਕੇ ਗਿਆ ਸੀ, ਬਸ ਮੈਨੂੰ ਇਹ ਪਤਾ ਮੈਂ ਕਿਵੇਂ ਲੈ ਕੇ ਗਿਆ ਸੀ, ਰੋਣ ਨਿਕਲ ਗਿਆ ਸੀ ਸਾਲਾ।
ਅੱਛਾ, ਪਹਿਲਾਂ ਇਹ ਰਸਤਾ ਖਾਸਾ ਗੰਦਾ ਹੁੰਦਾ ਸੀ
ਹੋਰ। ਬਾਹਲਾ ਗੰਦਾ ਸੀ, ਹੁਣ ਤਾਂ ਖਾਲ ਬਣਨ ਕਰਕੇ ਖੁੱਲ ਗਿਆ ਇਹੀ ਰਸਤਾ।
ਤੇ ਪਿੰਡ 'ਚ ਵੀ ਜਿਹੜੀ ਰਸਤੇ ਦੀ ਤੰਗੀ ਆ ਉਹ ਜ਼ਿਆਦਾਤਰ ਖਤਮ ਹੁੰਦੀ ਜਾਂਦੀ ਆ।
ਹੂੰ।
ਚੱਲ ਆਪਾਂ ਚੱਲੀਏ ਮਸ਼ੀਨ ਤੇ ਲਵੇ, ਮੁੰਡੇ ਨਾਲ ਕਰਦੇ ਆ ਗੱਲਬਾਤ, ਫਿਰ ਦੇਖਾਂਗੇ ਇੱਥੋਂ ਕਿਹੜੀ ਮਸ਼ੀਨ ਕਿੰਨੀ ਨੂੰ ਮੂੰਹ ਹੁੰਦਾ ਆਪਣਾ।
ਚੱਲ। ਚੱਲ ਚੱਲ।
ਚੱਲ ਆ ਜਾ।
ਚਲੋ ਜੀ।
ਆਪਾਂ ਨੇ ਰਸਤੇ ਇਧਰਲੇ ਪਾਸੇ ਖੇਤ ਦੀ ਵਾਢੀ ਦਾ ਕੰਮ ਨਿਮੇੜ ਕੇ ਮਸ਼ੀਨ ਰਸਤੇ ਦੂਜੇ ਪਾਸੇ ਲਾ ਲਈ, ਤੇ ਜਿਹੜੇ ਆਪਾਂ ਨੇ ਪਹਿਲਾਂ ਦੋ ਕਿੱਲੇ ਵੱਢੇ ਨੇ ਉਸੇ ਬੰਦੇ ਦਾ ਖੇਤ ਆ ਇਹ ਜਿਹਦੇ ਵਿੱਚ ਹੁਣ ਮਸ਼ੀਨ ਚੱਲ ਰਹੀ ਆ। ਇਹ ਅੱਠ ਕਿੱਲੇ ਨੇ। ਤੇ ਆਪਣਾ ਉਰੇ ਮਸ਼ੀਨ ਕੋਲ ਆਉਣ ਦਾ ਜਿਹੜਾ ਮੇਨ ਕਾਰਨ ਸੀ ਉਹ ਇਹ ਰਸਤਾ ਸੀ, ਕਿਉਂਕਿ ਪਿਛਲੇ ਸਾਲਾਂ ਦੇ ਵਿੱਚ ਜਿਹੜਾ ਰਸਤਾ ਸੀ ਇਹ ਖਾਸਾ ਖਰਾਬ ਸੀ ਤੇ ਮਸ਼ੀਨ ਦਾ ਇਹ ਰਸਤੇ ਆਉਣ ਤੇ ਜਾਣ ਵਾਲਾ ਕੰਮ ਖਾਸਾ ਔਖਾ ਸੀ, ਤੇ ਜਿਹਦੇ ਕਰਕੇ ਆਪਾਂ ਨੂੰ ਰਸਤੇ ਦੀ ਸਭ ਤੋਂ ਵੱਧ ਫਿਕਰ ਸੀ। ਪਰ ਜਦੋਂ ਉਰੇ ਆਏ, ਉਰੇ ਆ ਕੇ ਪਤਾ ਲੱਗਿਆ ਤਾਂ ਇਹ ਜਿਹੜਾ ਰਸਤਾ ਇਹ ਖਾਲ ਮੰਨ ਕਰਕੇ ਵਧੀਆ ਖੁੱਲ੍ਹ ਗਿਆ ਤੇ ਮਸ਼ੀਨ ਕਟਰ ਪਾ ਕੇ ਆ ਜਾ ਸਕਦੀ ਆ। ਬਾਕੀ ਮਸ਼ੀਨ ਨੇ ਇੱਧਰਲੇ ਪਾਸੇ ਦੋ ਕਿੱਲੇ ਵੱਢ ਲਏ ਤੇ ਇੱਧਰਲੇ ਪਾਸੇ ਆਪਣੇ ਅੱਠ ਕਿੱਲਿਆਂ ਚਲਾਤੀ, ਤੇ ਇਹ ਦਸ ਕਿੱਲੇ ਇੱਕੇ ਬੰਦੇ ਦੇ ਨੇ। ਇਹ ਮੁੰਡੇ ਉਰੇ ਖੇਤ ਦੀ ਵਾਢੀ ਕਰ ਲੈਣਗੇ ਤੇ ਆਪਾਂ ਇੱਥੋਂ ਆਪਣੀ ਜਿਹੜੀ ਪੰਜ ਨੰਬਰ ਮਸ਼ੀਨ ਆ ਉਹਦੇ ਕੋਲ ਜਾਵਾਂਗੇ, ਕਿਉਂਕਿ ਉਹਨਾਂ ਮੁੰਡਿਆਂ ਦਾ ਜਿਹੜਾ ਵਾਢੀ ਵਾਲਾ ਕੰਮ ਸੀ ਉਹਦੇ ਵਿੱਚੋਂ ਦੋ ਤਿੰਨ ਕਿੱਲੇ ਬਚੇ ਨੇ। ਆਪਾਂ ਉਹ ਮਸ਼ੀਨ ਨੂੰ ਅਗਲੇ ਖੇਤ ਦੇ ਵਿੱਚ ਲਾਉਣ ਤੋਂ ਬਾਅਦ ਫਿਰ ਆਪਾਂ ਤਿੰਨ ਨੰਬਰ ਮਸ਼ੀਨ ਕੋਲ ਚੱਲਾਂਗੇ। ਆਪਾਂ ਆਪਣੀ ਇੱਕ ਨੰਬਰ ਮਸ਼ੀਨ ਕੋਲੋਂ ਦੁਬਾਰੋਂ ਆਪਣੀ ਪੰਜ ਨੰਬਰ ਮਸ਼ੀਨ ਕੋਲ ਆ ਗਏ, ਤੇ ਇਹ ਮਸ਼ੀਨ ਆਪਾਂ ਸਵੇਰ ਦੀ ਵੀਹ ਕਿੱਲਿਆਂ ਦੇ ਵਿੱਚ ਚਲਾ ਰੱਖੀ ਆ। ਇਹਨੇ ਵੀਹ ਕਿੱਲਿਆਂ ਦੇ ਵਿੱਚੋਂ ਪੰਦਰਾਂ ਕੁ ਕਿੱਲਿਆਂ ਦੀ ਵਾਢੀ ਦਾ ਕੰਮ ਨਿਬੇੜਤਾ ਤੇ ਪੰਜ ਕੁ ਕਿੱਲਿਆਂ ਦੀ ਵਾਢੀ ਦਾ ਕੰਮ ਬਾਕੀ ਆ। ਇਹ ਪੰਜ ਕੁ ਕਿੱਲਿਆਂ ਦੀ ਵਾਢੀ ਦਾ ਕੰਮ ਨਿਬੇੜਨ ਤੋਂ ਬਾਅਦ ਇਹ ਮਸ਼ੀਨ ਨੂੰ ਜਿੱਧਰ ਆਪਣੀ ਇੱਕ ਨੰਬਰ ਮਸ਼ੀਨ ਚੱਲ ਰਹੀ ਆ ਉੱਧਰ ਲੈ ਕੇ ਚੱਲਾਂਗੇ। ਉਹ ਮਸ਼ੀਨ ਦੇ ਲਵੇ ਲਾਉਣੀ ਕੋਈ ਖੇਤ ਆ ਜਿਹਦੀ ਇਹਨੇ ਵਾਢੀ ਕਰਨੀ ਆ। ਇਹ ਮਸ਼ੀਨ ਨੂੰ ਆਪਾਂ ਉੱਧਰ ਖੇਤ 'ਚ ਲਵਾਉਣ ਤੋਂ ਬਾਅਦ ਫਿਰ ਤਿੰਨ ਨੰਬਰ ਮਸ਼ੀਨ ਕੋਲ ਚੱਲਾਂਗੇ। ਆਪਣਾ ਇਹਨਾਂ ਵੀਹ ਕਿੱਲਿਆਂ ਦੇ ਖੇਤ ਦੀ ਵਾਢੀ ਦਾ ਕੰਮ ਨਿਬੜ ਗਿਆ। ਜੇ ਟਾਈਮ ਦੀ ਗੱਲ ਕਰੀਏ ਤਾਂ ਟਾਈਮ ਦੋ ਵੱਜ ਗਏ, ਤੇ ਮਸ਼ੀਨ ਆਪਾਂ ਨੇ ਸਵੇਰੇ ਇਹ ਸਾਢੇ ਕੁ ਨੌ ਦਸ ਵਜੇ ਖੇਤ ਦੇ ਵਿੱਚ ਲਾਤੀ ਸੀ ਤੇ ਦੋ ਕੁ ਵਜੇ ਨੂੰ ਵੀਹ ਕਿੱਲੇ ਨਿਬੜ ਗਏ। ਟਰੈਕਟਰ ਆਉਂਦਾ, ਟਰੈਕਟਰ ਦੇ ਵਿੱਚ ਦਾਣੇ ਕੱਢ ਕੇ ਇਹ ਮਸ਼ੀਨ ਨੂੰ ਜਿੱਧਰ ਆਪਣੀ ਇੱਕ ਨੰਬਰ ਮਸ਼ੀਨ ਚੱਲ ਰਹੀ ਆ ਉੱਧਰ ਲੈ ਕੇ ਚੱਲਾਂਗੇ। ਉੱਥੇ ਮਸ਼ੀਨ ਚਲਵਾਉਣ ਤੋਂ ਬਾਅਦ ਫਿਰ ਆਪਾਂ ਨਾਲ ਇਹ ਮਸ਼ੀਨ ਦੀ ਚਾਹ, ਨਾਲ ਇੱਕ ਨੰਬਰ ਮਸ਼ੀਨ ਦੀ ਚਾਹ ਉਹ ਲੈ ਕੇ ਆਵਾਂਗੇ। ਇਹਨਾਂ ਮਸ਼ੀਨਾਂ ਤੇ ਚਾਹ ਦੇਣ ਤੋਂ ਬਾਅਦ ਫਿਰ ਆਪਾਂ ਆਪਣੀ ਤਿੰਨ ਨੰਬਰ ਮਸ਼ੀਨ ਕੋਲ ਗੇੜਾ ਮਾਰਾਂਗੇ ਤੇ ਸ਼ਾਮ ਤੱਕ ਜੇ ਹੋਇਆ ਤਾਂ ਆਪਾਂ ਆਪਣੀ ਚਾਰ ਨੰਬਰ ਮਸ਼ੀਨ ਕੋਲ ਚੱਲਾਂਗੇ।
ਆਪਾਂ ਨੇ ਉਧਰੋਂ ਵੀਹ ਕਿੱਲਿਆਂ ਦੇ ਖੇਤ ਦੀ ਵਾਢੀ ਦਾ ਕੰਮ ਨਿਬੇੜ ਕੇ ਮਸ਼ੀਨ ਜਿਹੜੀ ਤੁਸੀਂ ਇਹ ਸਾਹਮਣੇ ਖੇਤ ਦੇਖ ਰਹੇ ਹੋ ਇਹਦੇ ਵਿੱਚ ਲਿਆਂਦੀ, ਤੇ ਇੱਥੇ ਮਸ਼ੀਨ ਕੋਲ ਪੰਜ ਛੇ ਕਿੱਲੇ ਨੇ। ਇਹ ਮੁੰਡੇ ਇਹ ਖੇਤ ਦੀ ਵਾਢੀ ਕਰਨਗੇ ਤੇ ਆਪਾਂ ਜਾ ਕੇ ਇੱਕ ਪੰਜ ਨੰਬਰ ਤੇ ਇੱਕ ਨੰਬਰ ਆ ਇਹ ਮਸ਼ੀਨਾਂ ਦੀ ਚਾਹ ਲੈ ਕੇ ਆਉਣੇ ਆ। ਮਾਮਾ ਅੱਜ ਆਪਾਂ ਚਾਹ ਲੈ ਕੇ ਆਈਏ, ਇਹ ਵੱਢੀ ਜਾਣਗੇ ਮੁੰਡੇ ਉਰੇ, ਠੀਕ ਆ?
हमको लड्डू लड्डू चाहिए, लड्डू लड्डू चाहिए, लड्डू लड्डू लेके आओ।
ਲੱਡੂ ਬਾ ਠੀਕ ਆ, ਲੱਡੂ ਲਿਆ ਦਾਂਗੇ ਤੈਨੂੰ ਆਉਂਦੇ ਹੋਏ। ਤੂੰ ਮਸ਼ੀਨ ਦਾ ਧਿਆਨ ਰੱਖਣਾ।
वो टेंशन नहीं लेने का।
ਬਾ ਠੀਕ ਆ। ਮਾਮਾ ਤੂੰ ਇੱਕ ਨੰਬਰ ਤੇ ਪੰਜ ਨੰਬਰ ਮਸ਼ੀਨ ਦੀ ਚਾਹ ਬਣਾ ਲਾ, ਬਾਕੀ ਜਿਹੜੇ ਤਿੰਨ ਤੇ ਚਾਰ ਨੰਬਰ ਮਸ਼ੀਨ ਵਾਲੇ ਬੰਦੇ ਨੇ ਉਹ ਚਾਹੇ ਖੇਤ 'ਚ ਬਣਾਉਣਾ ਆਪਦੀ ਚਾਹ, ਚਾਹੇ ਆ ਕੇ ਲੈ ਜਾਣਾ। ਆਪਾਂ ਇਹ ਦੋ ਮਸ਼ੀਨਾਂ ਦੀ ਚਾਹ ਲੈ ਜਾਂਦੇ ਹਾਂ, ਠੀਕ ਆ? ਉਹਨਾਂ ਨੂੰ ਫੋਨ ਕਰ ਦਾਂਗੇ ਭਾਈ ਅਸੀਂ ਆਪਦੀ ਚਾਹ ਲੈ ਗਏ ਤੇ ਤੁਸੀਂ ਆਪਦੀ ਚਾਹ ਲੈ ਜਾਓ, ਤੇ ਬਣਾ ਚਾਹ, ਚੱਲੀਏ ਮਸ਼ੀਨਾਂ ਕੋਲ ਦੁਬਾਰਾ। ਠੀਕ ਹੋ? ਚੱਲ ਚੜ੍ਹਦੀ ਕਲਾ ਚਾਹੀਦੀ ਆ। ਕਿਵੇਂ ਸੱਤੂ, ਠੀਕ ਆ? ਆਪਾਂ ਆਪਣੀ ਪੰਜ ਨੰਬਰ ਮਸ਼ੀਨ ਵਾਸਤੇ ਚਾਹ ਲੈ ਕੇ ਜਾ ਰਹੇ ਸੀ ਤੇ ਰਸਤੇ ਦੇ ਵਿੱਚ ਜਿਹੜੀ ਆਪਣੀ ਇੱਕ ਨੰਬਰ ਮਸ਼ੀਨ ਆ ਇਹ ਚੱਲਦੀ ਸੀ, ਤੇ ਆਪਾਂ ਇਹਨਾਂ ਮੁੰਡਿਆਂ ਦੀ ਵੀ ਚਾਹ ਨਾਲ ਹੀ ਲਿਆਂਦੀ ਸੀ। ਇਹਨਾਂ ਨੂੰ ਚਾਹ ਦਿੱਤੀ, ਮੁੰਡੇ ਚਾਹ ਪੀ ਲੈਣਗੇ ਤੇ ਰੋਟੀ ਉਹਨਾਂ ਕੋਲ ਹੈਗੀ ਆ ਖਾਣ ਨੂੰ, ਰੋਟੀ ਖਾ ਲੈਣਗੇ। ਆਪਾਂ ਸਵੇਰੇ ਆਹ ਖੇਤ ਦੇ ਵਿੱਚ ਇੱਕ ਨੰਬਰ ਮਸ਼ੀਨ ਨੂੰ ਲਵਾ ਕੇ ਗਏ ਸੀ, ਇਹਦੇ ਵਿੱਚ ਲਵਾ ਕੇ ਆਪਾਂ ਦੁਬਾਰਾ ਪੰਜ ਨੰਬਰ ਮਸ਼ੀਨ ਕੋਲ ਵਗ ਗਏ ਸੀ, ਕਿਉਂਕਿ ਉਹ ਜਿਹੜੀ ਪੰਜ ਨੰਬਰ ਮਸ਼ੀਨ ਆ ਉਹ ਮਸ਼ੀਨ ਦੀ ਵਾਢੀ ਦਾ ਕੰਮ ਨਿਬੜਨ ਵਾਲਾ ਸੀ ਤੇ ਆਪਾਂ ਉਹ ਮਸ਼ੀਨ ਨੂੰ ਅੱਗੇ ਖੇਤ ਦੇ ਵਿੱਚ ਲੈ ਗਏ ਸੀ ਤੇ ਉਹ ਤੋਂ ਬਾਅਦ ਉਹ ਖੇਤ ਦੇ ਵਿੱਚ ਚਲਵਾ ਕੇ ਮਸ਼ੀਨ ਆਪਾਂ ਚਾਹ ਲੈਣ ਵਗ ਗਏ ਸੀ। ਜਦੋਂ ਹੁਣ ਚਾਹ ਲੈ ਕੇ ਆਇਆ ਤਾਂ ਰਸਤੇ ਦੇ ਵਿੱਚ ਇੱਕ ਨੰਬਰ ਮਸ਼ੀਨ ਚੱਲਦੀ ਸੀ, ਇਹਨਾਂ ਦੀ ਚਾਹ ਲਿਆਂਦੀ। ਜੇ ਆਪਾਂ ਖੇਤਾਂ ਦੀ ਗੱਲ ਕਰੀਏ ਤਾਂ ਹਾਂ ਅੱਡ ਬੰਦੇ ਦਾ ਖੇਤ ਆ ਤੇ ਜਿਹੜਾ ਇੱਧਰਲਾ ਖੇਤ ਆ ਉਹ ਅੱਡ ਬੰਦੇ ਦਾ। ਇਹਨਾਂ ਦੇ ਜੇ ਤਾਂ ਖੇਤ ਦੇ ਵਿੱਚ ਵੱਟ ਹੋਵੇ ਤਾਂ ਉਹ ਭੜਿਉਂ ਹੁੰਦੀ ਆ, ਉਹਦੇ ਉੱਪਰ ਦੀ ਮਸ਼ੀਨ ਨਹੀਂ ਟੱਪਦੀ, ਉਹ ਵਧੀਆ ਚੰਗੀ ਤਕੜੀ ਬਣਾ ਬਣਾਉਂਦੇ ਨੇ ਇਹ। ਤੇ ਨਹੀਂ ਬਿਲਕੁਲ ਵੱਟ ਨਹੀਂ ਹੁੰਦੀ, ਜਿਵੇਂ ਹੁਣ ਖੇਤ ਨੇ ਅੱਡ ਅੱਡ ਖੇਤ ਨੇ, ਆਹ ਖੁੱਡ ਅੱਡ ਬੰਦੇ ਦਾ ਤੇ ਇੱਧਰਲਾ ਆਹ ਖੁੱਡ ਜਿਹੜਾ ਉਹ ਅੱਡ ਬੰਦੇ ਦਾ। ਇਹ ਖੇਤ ਦੀ ਨਿਸ਼ਾਨੀ ਇਹਨਾਂ ਨੇ ਵਿੱਚ ਕਿਤੇ ਨਾ ਕਿਤੇ ਪੱਥਰ ਰੱਖ ਰੱਖਿਆ ਹੁੰਦਾ ਤੇ ਉਹ ਪੱਥਰ ਦੇ ਹਿਸਾਬ ਕਿਤਾਬ ਨਾਲ ਇਹਨਾਂ ਖੇਤਾਂ ਦਾ ਆਪਦਿਆਂ ਦਾ ਪਤਾ ਲੱਗ ਜਾਂਦਾ। ਜਦੋਂ ਆਪਾਂ ਇਹੋ ਜਿਹੇ ਖੇਤ ਵੱਢਦੇ ਹਾਂ ਤਾਂ ਆਪਾਂ ਮਸ਼ੀਨ ਦੇ ਉੱਪਰ ਖੇਤ ਵਾਲੇ ਬੰਦੇ ਨੂੰ ਪਹਿਲੇ ਰਾਊਂਡ ਬਿਠਾ ਲੈਂਦੇ ਹੁੰਦੇ ਹਾਂ ਤੇ ਉਹਨੂੰ ਪੁੱਛ ਲੈਂਦੇ ਹਾਂ ਵੀ ਤੇਰਾ ਖੇਤ ਕਿੱਥੇ ਤੱਕ ਆ, ਕਿਹੜਾ ਖੁੱਡ ਤੇਰਾ, ਕਿਉਂਕਿ ਉਹਨੂੰ ਆਪਦੇ ਖੇਤ ਦਾ ਪਤਾ ਹੁੰਦਾ ਤੇ ਉਹ ਇੱਕ ਗੇੜਾ ਲਵਾ ਦਿੰਦਾ। ਉਹ ਤੋਂ ਬਾਅਦ ਫਿਰ ਆਪਾਂ ਉਹਨੂੰ ਉਤਾਰ ਕੇ ਜਿਹੜੇ ਖੇਤ ਉੱਪਰ ਜਿਹਨਾਂ ਰਾਊਂਡ ਲਵਾਇਆ ਹੁੰਦਾ ਉਹ ਖੇਤ ਦੀ ਵਾਢੀ ਕਰ ਦਿੰਦੇ ਹਾਂ। ਬਾਕੀ ਇਹਨਾਂ ਮੁੰਡਿਆਂ ਨੂੰ ਚਾਹ ਦੇਤੀ ਤੇ ਇਹ ਤੋਂ ਬਾਅਦ ਚੱਲਦੇ ਹੁਣ ਆਪਾਂ ਆਪਣੀ ਪੰਜ ਨੰਬਰ ਮਸ਼ੀਨ ਕੋਲ। ਸੱਤੂ ਚਾਹ ਚੂ ਪੀ ਲਓ ਟਕਿਆਈ ਨਾਲ ਬਾਈ, ਉਹ ਤੋਂ ਬਾਅਦ ਟਪਾ ਦਿਓ ਇਹਨੂੰ। ਇਹ ਤੋਂ ਬਾਅਦ ਦੱਸਿਆ ਕਿੱਧਰ ਆ ਅਗਲਾ ਖੇਤ? ਦੱਸਿਆ ਨਹੀਂ ਹਲੇ। ਬਾਕੀ ਜਦੋਂ ਥੋੜਾ ਮੋਟਾ ਖੇਤ ਰਹਿ ਗਿਆ ਫੋਨ ਕਰ ਲਿਓ ਮੈਨੂੰ, ਠੀਕ ਆ? ਜਾਂ ਮੈਨੂੰ ਕਰ ਲਿਓ ਜਾਂ ਜਿਹੜਾ ਮੁੰਡਾ ਉਰੇ ਮਸ਼ੀਨਾਂ ਚਲਾਉਂਦਾ ਉਹਨੂੰ ਕਰ ਲਿਓ।
ਇੱਧਰ ਵੱਟਿਆ ਖੇਤ ਉਹ।
ਬਸ ਠੀਕ ਠੀਕ ਆ ਠੀਕ ਆ। ਆਪਾਂ ਆਪਣੀ ਇੱਕ ਨੰਬਰ ਮਸ਼ੀਨ ਨੂੰ ਚਾਹ ਦੇਣ ਤੋਂ ਬਾਅਦ ਆਪਣੀ ਪੰਜ ਨੰਬਰ ਮਸ਼ੀਨ ਕੋਲ ਆ ਗਏ ਤੇ ਆਉਂਦਿਆਂ ਨੂੰ ਜਿਹੜੀ ਇਹ ਮਸ਼ੀਨ ਆ ਇਹ ਖੜੀ ਆ। ਜਦੋਂ ਮੁੰਡਿਆਂ ਨੂੰ ਫੋਨ ਲਾ ਕੇ ਤੇ ਖੜਨ ਦਾ ਕਾਰਨ ਪੁੱਛਿਆ ਤਾਂ ਇਹਨਾਂ ਨੇ ਦੱਸਿਆ ਵੀ ਇਹ ਮਸ਼ੀਨ ਚੋਕ ਹੋ ਗਈ। ਤੇ ਆਪਾਂ ਇਹ ਮਸ਼ੀਨ ਨੂੰ ਜਿਹੜਾ ਸਾਹਮਣੇ ਤੁਸੀਂ ਆਹ ਖੇਤ ਦੇਖ ਰਹੇ ਹੋ, ਇਹ ਖੇਤ ਦੇ ਵਿੱਚ ਲਾ ਕੇ ਗਏ ਸੀ ਤੇ ਇਹਨਾਂ ਨੇ ਉਹ ਖੇਤ ਦੀ ਵਾਢੀ ਦਾ ਕੰਮ ਨਿਬੇੜ ਕੇ ਵੱਟ ਦੇ ਦੂਜੇ ਪਾਸੇ ਇਹ ਖੇਤ ਦੇ ਵਿੱਚ ਮਸ਼ੀਨ ਲਿਆਂਦੀ। ਤੇ ਇਹ ਖੇਤ ਆ ਜਿਹੜਾ ਜਿਹੜੇ ਬੰਦੇ ਦੇ ਆਪਾਂ ਖੇਤ 'ਚ ਮਸ਼ੀਨ ਲਵਾ ਕੇ ਗਏ ਸੀ ਉਸੇ ਦੇ ਖੇਤ ਆ, ਪਰ ਖੇਤ ਦੇ ਵਿਚਾਲੇ ਵੱਟ ਹੋਣ ਕਰਕੇ ਇਹ ਖੇਤ ਦੇ ਦੋ ਘੇਰੇ ਬਣਦੇ ਨੇ। ਬਾਕੀ ਮਸ਼ੀਨ ਨੇ ਇਹ ਖੇਤ ਦਾ ਵੀ ਕੰਮ ਜਿਹੜਾ ਉਹ ਲਗਭਗ ਲਵੇ ਲਾ ਲਿਆ, ਦੋ ਚਾਰ ਰਾਉਂਡ ਨੇ ਜਿਹੜੇ ਉਹ ਬਾਕੀ ਨੇ, ਉਹ ਵੱਢਣ ਤੋਂ ਬਾਅਦ ਇਹ ਮਸ਼ੀਨ ਦਾ ਜਿਹੜਾ ਖੇਤ ਦਾ ਕੰਮ ਨਿਬੜ ਜੂ। ਮਾੜੀ ਮੋਟੀ ਜਿਹੜੀ ਚੋਕ ਆ ਉਹ ਆਪਾਂ ਕੱਢਦੇ ਹਾਂ ਤੇ ਮੁੰਡਿਆਂ ਨੂੰ ਚਾਹ ਪਾਣੀ ਪਿਆਉਣਾ। ਇਹਨਾਂ ਦੇ ਚਾਹ ਪਾਣੀ ਪੀਂਦੇ ਕਰਦੇ ਆਪਾਂ ਚੋਕ ਕੱਢ ਕੇ ਮਸ਼ੀਨ ਚਲਾ ਦਾਂਗੇ ਤੇ ਫਿਰ ਮਸ਼ੀਨ ਨੂੰ ਗਾਹਾਂ ਲੈ ਚੱਲਾਂਗੇ। ਆਪਣਾ ਇਹ ਖੇਤ ਦੀ ਵਾਢੀ ਦਾ ਕੰਮ ਤੇ ਇੱਧਰ ਇਹ ਖੇਤ ਦੀ ਵਾਢੀ ਦਾ ਕੰਮ ਨਿਬੜ ਗਿਆ ਤੇ ਹੁਣ ਮਸ਼ੀਨ ਨੂੰ ਰੋਡ ਲਵੇ ਲੈ ਕੇ ਚੱਲਦੇ ਹਾਂ। ਰੋਡ ਲਵੇ ਇਹਦੇ ਕੋਲ ਦੋ ਤਿੰਨ ਕਿੱਲੇ ਨੇ, ਉਹ ਵੱਢਣ ਤੋਂ ਬਾਅਦ ਜਿਹੜਾ ਮੁੰਡਾ ਜਾ ਰਿਹਾ ਜਿਹੜਾ ਇੱਥੇ ਆਪਣੀਆਂ ਮਸ਼ੀਨਾਂ ਚਲਾਉਂਦਾ, ਇਹ ਕਹਿੰਦਾ ਵੀ ਇਹ ਮਸ਼ੀਨ ਨੂੰ ਵੀ ਆਪਾਂ ਇੱਕ ਨੰਬਰ ਮਸ਼ੀਨ ਜਿੱਥੇ ਵਾਢੀ ਕਰ ਰਹੇ ਆ ਉੱਥੇ ਲੈ ਕੇ ਚੱਲਾਂਗੇ ਤੇ ਦੋਹੇ ਮਸ਼ੀਨਾਂ ਉੱਥੇ ਲਵੋ ਲਵੀ ਵਾਢੀ ਕਰਨਗੀਆਂ। ਬਾਕੀ ਇਹ ਮਸ਼ੀਨ ਨੂੰ ਰੋਡ ਤੇ ਲਵਾਉਣ ਤੋਂ ਬਾਅਦ ਆਪਾਂ ਜਿਹੜੀ ਆਪਣੀ ਤਿੰਨ ਨੰਬਰ ਮਸ਼ੀਨ ਆ ਉਹਦੇ ਕੋਲ ਚੱਲਾਂਗੇ, ਉਹਦੇ ਕੋਲ ਗੇੜਾ ਮਾਰਦੇ ਹਾਂ। ਇਹ ਮਸ਼ੀਨਾਂ ਇੱਥੇ ਲਵੇ ਲਵੇ ਚੱਲੀ ਜਾਣਗੀਆਂ ਤੇ ਮੁੰਡੇ ਚਲਾਈ ਜਾਣਗੇ, ਆਪਾਂ ਇੱਥੋਂ ਆਪਣੀ ਤਿੰਨ ਨੰਬਰ ਮਸ਼ੀਨ ਕੋਲ ਜਾਵਾਂਗੇ। ਕਿਉਂ ਸੁੱਖੇ ਕਿਵੇਂ ਆ?
ਠੀਕ ਆ ਬਾਈ, ਠੀਕ ਆ।
ਮੈਂ ਤੁਹਾਡੇ ਕੋਲ ਆਉਣਾ, ਤੂੰ ਰਸਤੇ 'ਚ ਖੜਾ।
ਹੋਰ ਫਿਰ ਏਜੰਟਾਂ ਦਾ ਕੰਮ ਇਹੀ ਆ।
ਕੀ ਹੋ ਗਿਆ?
ਪਹਿਲਾਂ ਹੁਣ ਉੱਥੋਂ ਹੁਣ ਮਸ਼ੀਨ ਪੱਟ ਕੇ ਚਾਰ ਕਿਲੋਮੀਟਰ ਕਹਿੰਦਾ ਉੱਧਰ ਜਾਓ, ਕਹਿੰਦਾ ਗਾਉਂ ਦੇ ਦੂਸਰੇ ਪਾਸੇ।
ਅੱਛਾ ਵੀ ਪਿੰਡ ਦੇ ਦੂਜੇ ਪਾਸੇ।
ਹੋਰ
ਇਹਨੂੰ ਕਹਿੰਦਾ ਆਹੀ ਤਾਂ ਵੱਢਣ ਦਾ ਟਾਈਮ ਆ ਹੁਣ ਜੇ ਪਿੰਡ ਦੇ ਕਹਿੰਦੇ।
ਬਸ ਇਹਨਾਂ ਦਾ ਚੱਕਰ ਆ, ਹੁਣ ਗਿਆਰਾਂ ਵਜੇ ਦਾ ਮਸ਼ੀਨ ਚੱਲਦੀ ਆ, ਹੁਣ ਚਾਰ ਵਜੇ ਵਿਹਲੀ ਕਰਕੇ ਖੜ ਗਿਆ ਮਸ਼ੀਨ।
ਅੱਛਾ ਅੱਛਾ।
ਹੋਰ ਹੁਣ ਕਹਿੰਦਾ
ਬਾਕੀ ਇਹ ਰਸਤਾ ਜਿਹੜਾ ਰਸਤਾ ਵੀ ਐਡਾ ਕੋਈ ਉਹ ਨਹੀਂ ਨਾ ਚੰਗਾ।
ਰਸਤਾ ਬਹੁਤ ਗੰਦਾ, ਲੋਡ ਕਰਕੇ ਆਇਆ ਪਹਿਲਾਂ ਬਾਈ, ਹੁਣ ਜਾ ਕੇ ਫਿਰ ਉੱਥੇ ਪਿੰਡ ਵੀ ਦੀ ਲੰਘੂਗੀ।
ਹਾਂ ਹੀ ਆ ਵੀ ਲੋਡ ਕਰਕੇ ਮਸ਼ੀਨ ਜਾਊਗੀ ਤੇ ਪਿੰਡ ਵਿੱਚ ਉਹਦਾ ਜਾਂਦੇ ਕਰਦੇ ਉੱਥੇ ਤੱਕ ਟਾਈਮ ਹੀ ਖਰਾਬ ਹੋ ਜੂ ਸਾਰਾ। ਉਹੀ ਗੱਲ ਆ। ਬਾਕੀ ਹੋਰ ਆ ਇਹਨੂੰ ਕਹਿ ਦਿੰਦਾ ਕਹਿੰਦੇ ਇੱਧਰ ਮਿਲਦਾ ਦੋ ਚਾਰ ਕਿੱਲੇ ਇੱਧਰ ਬਣਾ ਦੇ,
ਕਿਹਾ ਬਹੁਤ ਬਾਈ, ਫੋਨ ਕਰਿਆ ਲੋਕਾਂ ਨੂੰ, ਹੁਣ ਅਗਲਾ ਹੱਥ ਨਹੀਂ ਲਾਉਂਦੇ ਨੇ ਅਸੀਂ ਨਾ ਫਿਰ ਕਹਿਣਾ ਇਹ ਹਾਂ ਇੱਧਰ ਹੈ ਨਹੀਂਗਾ।
ਇੱਧਰ ਹੈ ਨਹੀਂ ਕੋਈ ਬਣਾਉਣ ਵਾਲਾ ਹੈ। ਠੀਕ ਆ, ਤੇ ਹੁਣ ਪਿੰਡ ਦੇ ਦੂਜੇ ਪਾਸੇ ਲੈ ਕੇ ਚੱਲਿਓ।
ਪਿੰਡ ਦੇ ਦੂਏ ਪਾਸੇ ਹੁਣ ਤਿੰਨ ਕਿਲੋਮੀਟਰ ਜਾਣਾ ਪਊ ਉੱਧਰ,
ਠੀਕ ਆ ਠੀਕ ਆ। ਰਸਤਾ ਵੀ ਬਾਹਲਾ ਗੰਦਾ ਨਾ ਇਹ ਜਿਹੜਾ ਮੇਨ ਆ, ਰਸਤਾ ਸਾਫ਼ ਹੋਵੇ ਮਸ਼ੀਨ ਛੇਤੀ ਆ ਜੇ, ਤੇ ਰਸਤਾ ਗੰਦਾ ਹੋਣ ਕਰਕੇ ਮੈਨੂੰ ਲੱਗਦਾ ਜਾ ਕੇ ਮਸ਼ੀਨ ਖੜਾਉਣੀ ਪਊ ਖੇਤ ਦੇ ਵਿੱਚ।
ਰਸਤਾ ਹੀ ਬਹੁਤ ਗੰਦਾ। ਹੋਰ ਹਾਂ
ਜੇ ਕੋਈ ਚੰਗਾ ਬੰਦਾ ਹੋਇਆ ਤਾਂ ਮਾੜਾ ਮੋਟਾ ਬਣਾ ਲੂਗਾ, ਜੇ ਕਿੱਲਾ ਦੋ ਕਿੱਲੇ ਬਣਾਏ, ਨਹੀਂ ਤਾਂ ਜਦ ਤੱਕ
ਹਾਂ ਹਾਂ ਚਲੋ ਕਿੱਲਾ ਦੋ ਕਿੱਲੇ ਜਿੰਨਾ ਬੜਾਊਗਾ ਫਿਰ ਹੁਣ ਕਰਿਆ ਕੀ ਜਾਵੇ।
ਹਾਂ ਜਦ ਤੱਕ ਨਹੀਂ ਮਸ਼ੀਨ ਖੇਤ ਦੇ ਵਿੱਚ ਜਾਊਗੀ, ਐ ਨਹੀਂ ਪਤਾ ਜਾਂਦਿਆਂ ਨੂੰ ਕਦੇ ਬੰਦ ਕਰ ਦਵੇ।
ਕੱਲ੍ਹ ਨੂੰ ਕੱਲ੍ਹ ਵਾਲੀ ਕੰਮ ਦੀ ਚਾਲ ਬਣ ਜੂ ਚਲ ਕੋਈ।
ਚਲੋ ਤੇ ਮੈਂ ਤਾਂ ਹਾਲੇ ਤੁਹਾਡੇ ਕੋਲ ਆਇਆ ਸੀ, ਮੈਂ ਸਵੇਰ ਦਾ ਅੱਜ ਕਰੀ ਜਾਣਾ, ਮੈਂ ਤਿੰਨ ਨੰਬਰ ਮਸ਼ੀਨ ਕੋਲ ਚੱਲਦੇ ਹਾਂ, ਤਿੰਨ ਨੰਬਰ ਮਸ਼ੀਨ ਕੋਲ ਚੱਲਦੇ ਹਾਂ।
ਅੱਛਾ ਅੱਛਾ
ਤੇ ਹੁਣ ਉਹਨਾਂ ਮਸ਼ੀਨਾਂ ਨੂੰ ਸੈੱਟ ਜਿਹਾ ਕਰਕੇ ਲਾ ਕੇ ਆਏ ਸੀ, ਮੈਂ ਕਿਹਾ ਚੱਲ ਤੁਹਾਡੇ ਕੰਨੀ ਮਾਰ ਕੇ ਆਉਣਾ ਗੇੜਾ, ਨਾਲੇ ਜਿਹੜਾ ਸੋਹਣਾ ਇਹਨੂੰ ਲੈ ਜਾਣਾ ਮੈਂ, ਤੇ ਤੁਸੀਂ ਮਸ਼ੀਨ ਚਲਾ ਲਿਓ, ਜਾ ਕੇ ਰੋਟੀ ਪਾਣੀ ਦਾ ਕਰ ਲਓ।
ਠੀਕ ਆ। ਹਾਂ ਬਸ ਬਸ ਹਾਂ ਹਾਂ
ਉਧਰੋਂ ਮੈਂ ਸੀਮੀ ਨੂੰ ਲਿਆਉਂਗਾ, ਇਹ ਦੋਹੇ ਜਾਨ ਨੂੰ ਮਸ਼ੀਨਾਂ ਨੇ ਖੜਨਾ, ਰੋਟੀ ਪਾਣੀ ਦਾ ਨਿਬੇੜ ਦੇਣਗੇ, ਫਿਰ ਰੋਟੀ ਰੋਟੀ ਫੜਾ ਦਾਂਗੇ ਮਸ਼ੀਨਾਂ ਤੇ।
ਹਾਂ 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 ਚਲੋ ਅਸੀਂ ਰਲ ਮਿਲ ਕੇ ਬਣ ਜੂ ਰੋਟੀ ਟੁੱਕ ਦਾ।
ਹਾਂ
ਆ ਹੁਣ ਜਿਹੜਾ ਜ਼ੋਰ ਜਾਂ ਪੰਜ ਚਾਰ ਦਿਨਾਂ ਨਿਕਲ ਜੂ ਚਾਲ।
ਬਸ ਠੀਕ ਆ ਠੀਕ ਆ।
ਆਪਾਂ ਆਪਣੀ ਤਿੰਨ ਨੰਬਰ ਮਸ਼ੀਨ ਕੋਲ ਆਉਂਦੇ ਸੀ ਤੇ ਤਿੰਨ ਨੰਬਰ ਮਸ਼ੀਨ ਵਾਲੇ ਮੁੰਡੇ ਇਧਰੋਂ ਵਾਢੀ ਦਾ ਕੰਮ ਖਤਮ ਕਰਕੇ ਮਸ਼ੀਨ ਪਿੰਡ ਕੰਨੀ ਲਈ ਆਉਂਦੇ ਨੇ। ਇਹ ਮਸ਼ੀਨ ਤਾਂ ਜਿੱਦੇ ਦੀ ਆਈ ਅੱਜ ਪਹਿਲਾ ਦਿਨ ਆ ਵੀ ਇਹ ਪਿੰਡ ਕੰਨੀ ਮਸ਼ੀਨ ਲੈ ਕੇ ਆਏ ਨੇ, ਨਹੀਂ ਇਹ ਮਸ਼ੀਨ ਇਸ ਰਸਤੇ ਤੇ ਚੱਲੀ ਜਾਂਦੀ ਆ। ਜੇ ਡੀਜ਼ਲ ਡੂਜ਼ਲ ਦੀ ਲੋੜ ਹੈ ਮਸ਼ੀਨ ਨੂੰ ਤਾਂ ਆਪਾਂ ਕੇਨਾਂ ਨਾਲ ਪਾ ਦਿੰਦੇ ਸੀ, ਤੇ ਅੱਜ ਇਹ ਮਸ਼ੀਨ ਦਾ ਇੱਧਰ ਵਾਢੀ ਦਾ ਕੰਮ ਖਤਮ ਹੋ ਗਿਆ ਤੇ ਹੁਣ ਪਿੰਡ ਦੇ ਦੂਜੇ ਪਾਸੇ ਲੈ ਕੇ ਚੱਲੇ ਨੇ। ਤੇ ਜੇ ਰਸਤੇ ਦੀ ਗੱਲ ਕਰੀਏ, ਰਸਤਾ ਖਾਸਾ ਗੰਦਾ, ਮਸ਼ੀਨ ਨੂੰ ਆਉਣ ਜਾਣ ਨੂੰ ਖਾਸਾ ਟਾਈਮ ਲੱਗ ਜਾਂਦਾ। ਬਾਕੀ ਮਸ਼ੀਨ ਆ ਰਹੀ ਆ, ਇਹਨੂੰ ਪਿੰਡ ਦੇ ਦੂਜੇ ਪਾਸੇ ਬਾਰਾਂ ਕਿੱਲਿਆਂ 'ਚ ਲੈ ਕੇ ਜਾਂਦੇ ਨੇ। ਆਪਾਂ ਜਿਹੜਾ ਮੁੰਡਾ ਸੋਹਣਾ ਉਹਨੂੰ ਲੈ ਕੇ ਚੱਲਦੇ ਆ, ਉਹ ਰੋਟੀ ਪਾਣੀ ਦਾ ਕਰ ਲੂਗਾ ਕੰਮ, ਤੇ ਆਪਾਂ ਜਿਹੜਾ ਸੇਮੀ ਆ ਉਹਨੂੰ ਪੰਜ ਨੰਬਰ ਮਸ਼ੀਨ ਤੋਂ ਲਿਆਵਾਂਗੇ। ਇਹ ਰਲ ਮਿਲ ਕੇ ਰੋਟੀ ਲਾ ਲੈਣਗੇ, ਜਾਨੂੰ ਮਸ਼ੀਨਾਂ ਨੇ ਖੜਨਾ, ਜਾਨੂੰ ਰੋਟੀ ਤਿਆਰ ਹੋ ਜੂਗੀ ਤੇ ਫਿਰ ਇਹਨਾਂ ਮਸ਼ੀਨਾਂ ਤੇ ਰੋਟੀ ਫੜਾ ਦਾਂਗੇ। ਆ ਜਾ ਵੀ ਸੋਹਣਾ, ਤੈਨੂੰ ਮੈਂ ਲੈ ਕੇ ਚੱਲਦਾ ਮੋਟਰਸਾਈਕਲ ਤੇ, ਇਹਨਾਂ ਮੁੰਡਿਆਂ ਨੂੰ ਜਾਣ ਦੇ ਮਸ਼ੀਨ ਲੈ ਕੇ, ਤੇ ਆਪਾਂ ਇੱਥੋਂ ਆਪਣੇ ਠਿਕਾਣੇ ਤੇ ਬਾਗ ਚੱਲਦੇ ਹਾਂ। ਤੁਸੀਂ ਰੋਟੀ ਪਾਣੀ ਦਾ ਕਰ ਲਿਓ, ਤੈਨੂੰ ਲੈ ਜਾਣਾ ਤੇ ਨਾਲ ਸੇਮੀ ਨੂੰ ਲਿਆਉਣਾ ਉੱਧਰੋਂ ਜਾ ਕੇ, ਤੁਸੀਂ ਨਿਬੇੜ ਲਿਓ। ਖਿੱਚਦੇ ਖਿੱਚਦੇ ਸ਼ੇਰਾ। ਆਪਾਂ ਇੱਥੋਂ ਸੋਹਣੇ ਨੂੰ ਲੈ ਕੇ ਚੱਲਦੇ ਆਪਣੇ ਠਿਕਾਣੇ ਤੇ, ਇਹਨੂੰ ਠਿਕਾਣੇ ਤੇ ਛੱਡ ਕੇ ਫਿਰ ਆਪਾਂ ਪੰਜ ਨੰਬਰ ਮਸ਼ੀਨ ਕੋਲ ਚੱਲਾਂਗੇ ਤੇ ਉੱਥੋਂ ਜਿਹੜਾ ਸੇਮੀ ਆ ਉਹਨੂੰ ਲਿਆਵਾਂਗੇ, ਇਹ ਰਲ ਮਿਲ ਕੇ ਰੋਟੀ ਪਾਣੀ ਦਾ ਕਰ ਲੈਣਗੇ। ਮੈਂ ਹਾਲੇ ਤੁਹਾਡੀ ਮਸ਼ੀਨ ਕੋਲ ਆਏ ਰਿਹਾ ਸੀ, ਮੈਂ ਕਿਹਾ ਅੱਜ ਸਵੇਰ ਦਾ ਮੈਂ ਤਿੰਨ ਨੰਬਰ ਤਿੰਨ ਨੰਬਰ ਮਸ਼ੀਨ ਕਰੀ ਜਾਂਦਾ, ਮੈਂ ਕਿਹਾ ਚੱਲ ਚੱਲ ਕੇ ਆਉਣਾ। ਪਰ ਜਦੋਂ ਮੈਂ ਤੁਹਾਡੇ ਕੰਨੀ ਆਉਣ ਲੱਗਾ ਮੈਨੂੰ ਸੁੱਖਾ ਰਾਹ 'ਚ ਮਿਲ ਗਿਆ। ਮੈਂ ਕਿਹਾ ਤੂੰ ਕਿਵੇਂ ਖੜਾ? ਕਹਿੰਦਾ ਕੰਮ ਨਿਬੜ ਗਿਆ ਸੀ, ਦੂਜੇ ਪਾਸੇ ਚੱਲਿਆ। ਮੈਂ ਕਿਹਾ ਚੱਲ ਚੱਲੀਏ ਫਿਰ। ਆਪਾਂ ਨੇ ਆਪਣੀ ਇਹ ਪੰਜ ਨੰਬਰ ਮਸ਼ੀਨ ਰੋਡ ਤੋਂ ਲਿਆ ਕੇ, ਜਿਹੜਾ ਸਾਹਮਣੇ ਤੁਸੀਂ ਆ ਖੇਤ ਦੇਖ ਰਹੇ ਹੋ, ਖੇਤ ਦੇ ਵਿੱਚ ਲਾਤੀ ਹੈ, ਛੇ ਕਿੱਲੇ ਨੇ, ਤੇ ਇਹ ਮਸ਼ੀਨ ਛੇ ਕਿੱਲਿਆਂ ਦੀ ਵਾਢੀ ਕਰੂਗੀ। ਤੇ ਆਪਾਂ ਆਹ ਦੋਹੇ ਮੁੰਡਿਆਂ ਨੂੰ ਲੈ ਕੇ ਆਪਣੇ ਰੂਮ 'ਚ ਚੱਲਦੇ ਹਾਂ, ਇਹ ਜਾ ਕੇ ਰੋਟੀ ਪਾਣੀ ਦਾ ਕਰ ਲੈਣਗੇ ਤੇ ਫਿਰ ਆਪਾਂ ਫੋਨ ਕਰਕੇ ਪੁੱਛ ਲਾਂਗੇ ਇਹਨਾਂ ਮਸ਼ੀਨਾਂ ਵਾਲਿਆਂ ਨੂੰ, ਜੇ ਮਸ਼ੀਨਾਂ ਖੇਤ ਦੇ ਵਿੱਚ ਖੜੀਆਂ ਤਾਂ ਰੋਟੀ ਖੇਤ ਦੇ ਵਿੱਚ ਫੜਾ ਕੇ ਜਾਣੀ ਪਊਗੀ, ਤੇ ਨਹੀਂ ਫਿਰ ਇਹ ਮਸ਼ੀਨਾਂ ਵਾਢੀ ਕਰਨ ਤੋਂ ਬਾਅਦ ਆਪਣੇ ਰੂਮ ਦੇ ਵਿੱਚ ਆ ਜਾਣਗੀਆਂ। ਪਹਿਲਾਂ ਹੁਣ ਆਪਾਂ ਆਪਣੇ ਦੋ ਮੁੰਡੇ ਨੇ ਜਿਹੜੇ, ਇਹਨਾਂ ਨੂੰ ਆਪਣੇ ਰੂਮ 'ਚ ਛੱਡ ਕੇ ਆਉਣੇ ਆ। ਤੇ ਜੇ ਆਪਾਂ ਆਪਣੀ ਇੱਕ ਨੰਬਰ ਮਸ਼ੀਨ ਦੀ ਗੱਲ ਕਰੀਏ ਤਾਂ ਸਾਹਮਣੇ ਜਿਹੜੇ ਤੁਸੀਂ ਆਹ ਦਰਖਤ ਦੇਖ ਰਹੇ ਨੇ, ਪਰਲੇ ਪਾਸੇ ਚੱਲ ਰਹੀ ਹੈ ਰਾਹ ਦੇ ਵਿੱਚ, ਤੇ ਇਹ ਮਸ਼ੀਨ ਲਿਆ ਕੇ ਆਪਾਂ ਨੇ ਇਹਨਾਂ ਛੇ ਕਿੱਲਿਆਂ ਦੇ ਵਿੱਚ ਲਾਤੀ। ਚੱਲੀਏ ਮਾਮਾ ਫਿਰ?
ਚੱਲ ਬਣ ਗਾ।
ਹੈਂ?
ਚੱਲ ਚੱਲ।
ਤੇ ਚਲਾਈ ਜਾਣਗੀਆਂ ਮਸ਼ੀਨਾਂ, ਨਾਲੇ ਆਪਾਂ ਨੂੰ ਐ ਪਤਾ ਲੱਗ ਜੂਵੇ ਖੇਤ 'ਚ ਖੜਨੀਆਂ ਕਿ ਰੂਮ ਦੇ ਵਿੱਚ ਆਉਣਗੀਆਂ।
ਹਾਂ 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 ਆਹੋ।
ਹੈਂ? ਚੱਲ ਫਿਰ ਚੱਲੀਏ।
ਚੱਲ।
ਆਪਾਂ ਆਪਣੇ ਉਹਨਾਂ ਦੋਨੇ ਬੰਦਿਆਂ ਨੂੰ ਠਿਕਾਣੇ ਤੇ ਛੱਡਣ ਤੋਂ ਬਾਅਦ ਦੁਬਾਰੋਂ ਆਪਣੀ ਪੰਜ ਨੰਬਰ ਮਸ਼ੀਨ ਕੋਲ ਆ ਗਏ। ਤੇ ਜਿਹੜੀ ਇੱਧਰ ਆਪਣੀ ਇਹ ਇੱਕ ਨੰਬਰ ਮਸ਼ੀਨ ਆ, ਇਹਦੀ ਵਾਢੀ ਦਾ ਕੰਮ ਨਿਬੜ ਗਿਆ ਸੀ। ਇਹ ਮਸ਼ੀਨ ਨੂੰ ਵੀ ਲਿਆ ਕੇ ਆਪਾਂ ਜਿਹੜੇ ਖੇਤ ਦੇ ਵਿੱਚ ਪੰਜ ਨੰਬਰ ਮਸ਼ੀਨ ਲਾਈ ਸੀ ਉਹਦੇ ਵਿੱਚ ਲਾਤੀ ਸੀ। ਇਹਨਾਂ ਦੋਨਾਂ ਮਸ਼ੀਨਾਂ ਨੇ ਰਲ ਕੇ ਜਿਹੜਾ ਇਹ ਖੇਤ ਆ ਇਹਦੀ ਵਾਢੀ ਦਾ ਕੰਮ ਨਿਬੇੜਿਆ, ਕਿਉਂਕਿ ਜੇ ਆਪਾਂ ਇਕੱਲੀ ਇਹ ਪੰਜ ਨੰਬਰ ਮਸ਼ੀਨ ਨਾਲ ਖੇਤ ਦੀ ਵਾਢੀ ਕਰਦੇ ਤਾਂ ਇਹਦੇ ਵਿੱਚੋਂ ਥੋੜ੍ਹਾ ਮੋਟਾ ਖੇਤ ਬਚ ਜਾਣਾ ਸੀ ਤੇ ਉਹ ਤੋਂ ਬਾਅਦ ਆਪਾਂ ਨੂੰ ਮਸ਼ੀਨ ਖੇਤ ਦੇ ਵਿੱਚ ਖੜਾਉਣੀ ਪੈਣੀ ਸੀ, ਜਿਹਦੇ ਕਰਕੇ ਆਪਾਂ ਨੇ ਜਿਹੜੀ ਇਹ ਇੱਕ ਨੰਬਰ ਮਸ਼ੀਨ ਆ ਇਹ ਲਿਆ ਕੇ ਪੰਜ ਨੰਬਰ ਮਸ਼ੀਨ ਦੇ ਨਾਲ ਲਾਤੀ ਸੀ ਤੇ ਇਹਨਾਂ ਦੋਹਾਂ ਮਸ਼ੀਨਾਂ ਰਲ ਕੇ ਜਿਹੜੀ ਵਾਢੀ ਦਾ ਕੰਮ ਆ ਉਹਨੇ ਨਿਬੇੜਤਾ। ਬਾਕੀ ਪੰਜ ਨੰਬਰ ਮਸ਼ੀਨ ਦਾ ਇੱਕ ਅੱਧਾ ਰਾਊਂਡ ਬਚਿਆ, ਇਹ ਰਾਊਂਡ ਲਾਉਣ ਤੋਂ ਬਾਅਦ ਇਹ ਖੇਤ ਦੀ ਵਾਢੀ ਦਾ ਕੰਮ ਨਿਬੜ ਜੂ। ਤੇ ਦੋਹੇ ਮਸ਼ੀਨਾਂ ਨੂੰ ਆਪਾਂ ਲਿਜਾ ਕੇ ਜਿੱਥੇ ਆਪਾਂ ਨੇ ਅੱਜ ਇੱਕ ਨੰਬਰ ਮਸ਼ੀਨ ਨਾਲ ਸ਼ੁਰੂ 'ਚ ਖੇਤ ਦੀ ਵਾਢੀ ਕੀਤੀ ਸੀ ਉਹ ਖੇਤ ਦੇ ਵਿੱਚ ਖੜਾਵਾਂਗੇ।
ਵਾਢੀ ਦਾ ਕੰਮ ਨਿਬੇੜ ਕੇ ਆਪਾਂ ਨੇ ਆਪਣੀਆਂ ਦੋਹੇ ਮਸ਼ੀਨਾਂ, ਜਿੱਥੇ ਇੱਕ ਨੰਬਰ ਮਸ਼ੀਨ ਨੇ ਅੱਜ ਸਵੇਰੇ ਖੇਤ ਵੱਢਿਆ ਸੀ, ਉੱਥੇ ਲਿਆਂਦੀਆਂ, ਤੇ ਇਹ ਮਸ਼ੀਨਾਂ ਰਾਤ ਨੂੰ ਆਪਾਂ ਖੇਤ ਦੇ ਵਿੱਚ ਖੜਾਵਾਂਗੇ, ਕਿਉਂਕਿ ਕੱਲ੍ਹ ਨੂੰ ਇਹਨਾਂ ਦਾ ਜਿਹੜਾ ਵਾਢੀ ਵਾਲਾ ਕੰਮ ਆ ਉਹ ਇਸੇ ਰਸਤੇ ਤੇ ਆ। ਬਾਕੀ ਮੁੰਡੇ ਝਾੜਦੇ ਨੇ ਮਸ਼ੀਨਾਂ ਮਸ਼ੂਨਾਂ, ਜੋ ਕੋਈ ਮਾੜਾ ਮੋਟਾ ਕੰਮ ਹੈ ਇਹਨਾਂ ਦਾ ਉਹ ਪੁੱਛਦੇ ਮੁੰਡਿਆਂ ਨੂੰ, ਉਹ ਕੰਮ ਕਰਾਂਗੇ, ਤੇ ਨਹੀਂ ਜਾ ਕੇ ਨਾ ਰੋਟੀ ਪਾਣੀ ਲਿਆ ਕੇ ਦਿੰਦੇ ਆ। ਤੇ ਜਿਹੜਾ ਅੱਜ ਦੀ ਵਾਢੀ ਦਾ ਕੰਮ ਆਪਣਾ ਉਹ ਖਤਮ ਆ। ਚੱਲਦੇ ਆਪਾਂ ਆਪਣੇ ਠਿਕਾਣੇ ਤੇ, ਮੁੰਡਾ ਰੋਟੀ ਪਾਣੀ ਲਿਆ ਕੇ ਦਿੰਦੇ ਆ।